ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਭਾਜੀ, ਬਹੁਤ ਵਧੀਆ, ਸਭ ਠੀਕ ਠਾਕ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਲੱਲੀਆਂ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਜੀ ਇਸ ਟਾਈਮ ਕੈਨੇਡਾ ਤੋਂ ਆਂ, ਉੱਦਾਂ ਪੰਜਾਬ, ਇੰਡੀਆ ਦੇ ਵਿੱਚੋਂ ਆਂ ਜੀ।
ਕਿਹੜੀ ਸਿਟੀ ਤੋਂ?
ਜਲੰਧਰ ਜ਼ਿਲ੍ਹਾ ਮੇਰਾ ਜੀ, ਪਿੰਡ ਲੱਲੀਆਂ ਕਲਾਂ।
ਤੁਸੀਂ ਕਬੱਡੀ ਸਟਾਰਟ ਕਦੋਂ ਕੀਤੀ ਸੀ?
ਕਬੱਡੀ ਸਟਾਰਟ ਕੀਤੀ ਹੋਣੀ 1991-92, ਸਕੂਲ ਟਾਈਮ 'ਚ ਕਰਤੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਇੰਟਰਨੈਸ਼ਨਲ ਖੇਲਣੀ ਕਦੋਂ ਸ਼ੁਰੂ ਕੀਤੀ ਸੀ?
ਇੰਟਰਨੈਸ਼ਨਲ ਮੈਂ ਕੈਨੇਡਾ ਵਿੱਚ ਖੇਡਣ ਆ ਗਿਆ ਸੀ 1998 ਵਿੱਚ ਜੀ।
1998 ਵਿੱਚ ਤੁਸੀਂ
98 ਵਿੱਚ ਖੇਡਣ ਆਇਆ ਸੀ, ਉਹਨਾਂ ਟਾਈਮਾਂ 'ਚ ਵੀਜ਼ੇ ਲੱਗਦੇ ਸੀ ਕਿਸਮਤ ਵਾਲੇ ਦੇ, ਤਕੜੇ ਪਲੇਅਰ ਦੇ ਲੱਗਦੇ ਸੀਗੇ।
ਅੱਛਾ ਜੀ।
ਹਾਂਜੀ, 98 'ਚ ਮੈਂ ਇੱਥੇ ਆ ਗਿਆ ਸੀ।
ਤੇ ਕਿੰਨੀ ਦੇਰ ਤੱਕ ਖੇਡਦੇ ਰਹੇ ਤੁਸੀਂ?
ਮੇਰਾ ਗੋਡਾ ਖਰਾਬ ਹੋ ਗਿਆ ਸੀ, ਮੈਂ ਖੇਡਿਆ ਹੋਊਗਾ ਜੀ 2010-11 ਤੱਕ। ਇੱਕ ਵਰਲਡ ਕੱਪ ਦੀ ਟਰਾਈ ਕੀਤੀ ਲਾਸਟ ਜਿਹੜਾ ਹੋਇਆ ਸੀ, ਮੈਂ ਨਹੀਂ ਖੇਡ ਹੋਇਆ। ਅੱਛਾ। ਤੇ ਆਪਾਂ ਫਿਰ ਕਬੱਡੀ ਛੱਡਤੀ ਸੀਗੀ, ਮੈਂ ਕਿਹਾ ਨਹੀਂ, ਗੱਲ ਨਹੀਂ ਬਣਦੀ, ਤਕੜੀ ਖੇਡ ਕੇ ਮਾੜੀ ਖੇਡ ਨਹੀਂ ਹੁੰਦੀ।
ਤੁਸੀਂ ਆਪਣਾ ਕੋਈ ਇੱਕ ਫੇਵਰਟ ਰੇਡਰ ਦੱਸੋ।
ਮੈਨੂੰ ਹਰਜੀਤ ਬਰਾੜ ਬਹੁਤ ਵਧੀਆ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਤੇ ਫੇਵਰਟ ਸਟਾਪਰ?
ਸਟਾਪਰ ਉਦੋਂ ਜੀਤੀ ਕੂਨਰ।
ਅੱਛਾ ਜੀ।
ਤੇ ਇੰਗਲੈਂਡ ਹੁੰਦਾ ਸੀ, ਕਿਆ ਜਾਫੀ ਸੀਗਾ ਜੀ, ਟੌਪ ਕਲਾਸ। ਖੇਡੇ ਤੁਸੀਂ?
ਐਂਡ ਖੇਡਿਆ ਭਾਈ ਹੋਰਾਂ ਨਾਲ।
ਸਿਰਾ ਜੀ, ਦੂਰੋਂ।
ਐਸ ਵਕਤ ਦਾ ਕੋਈ ਰੇਡਰ?
ਐਸ ਵਕਤ ਹੁਣ ਕੱਲੇ ਦਾ ਨਾਂ ਲੈਣਾ ਥੋੜ੍ਹਾ ਜਿਹਾ ਔਖਾ ਲੱਗਦਾ, ਬਹੁਤ ਸਾਰੇ ਹੈਗੇ ਆ।
ਚਲੋ ਦੋ ਲੈ ਲਓ।
ਦੋ ਵੀ ਥੋੜ੍ਹੇ ਹੋ ਜਾਣੇ ਜਦੋਂ ਸਾਰੇ ਇੱਕੋ ਲੈਵਲ ਦੇ ਆ ਜੀ, ਇਹ ਰਹਿਣ ਦਿਓ। ਹਾਂਜੀ।
ਚਲੋ ਦੋ ਚਾਰ ਲੈ ਲਓ।
ਚਾਰ ਹੁਣ ਸਾਰੇ ਆ, ਹੀਰਾ ਬੱਟ ਆ, ਅੰਬਾ ਆ, ਖੁਸ਼ੀ ਹੋਣੀ ਆ, ਮੰਗੀ, ਆਪਣੇ ਸਾਰੇ ਹੋਰ ਹੈਗੇ ਬੰਦੇ, ਦੁੱਲਾ ਆ।
ਆਪਣੇ ਆਪ ਨੂੰ ਫਿਟ ਰੱਖਣ ਲਈ, ਕਬੱਡੀ ਦੇ ਨਾਲ ਜੁੜਿਆ ਰੱਖਣ ਲਈ ਕੋਈ ਮੈਸੇਜ?
ਮੈਸੇਜ ਇਹ ਹੈ ਜੀ, ਆਪਣੇ ਆਪ ਨੂੰ ਫਿਟ ਰੱਖੋ, ਡਾਈਟ ਕਰੋ ਵਧੀਆ, ਹੈਲਥੀ ਰੱਖੋ ਆਪਣੇ ਆਪ ਨੂੰ। ਹੁਣ ਜੇ ਅਸੀਂ ਕਬੱਡੀ ਖੇਡੀ ਆ, ਜੇ ਸਾਨੂੰ ਦੁਨੀਆ ਪਿਆਰ ਕਰਦੀ ਆ, ਸਭ ਤੁਹਾਡਾ ਕਰਕੇ ਆ। ਤੇ ਹੁਣ ਗਾਂਹ ਸਾਡਾ ਵੀ ਇਹ ਫਰਜ਼ ਹੈ, ਅਸੀਂ ਫਿਟ ਰਹੀਏ ਆਪਣੇ ਆਪ ਨੂੰ, ਲੋਕਾਂ ਲਈ ਐਗਜ਼ਾਮਪਲ ਬਣੀਏ ਵੀ ਕਬੱਡੀ ਛੱਡ ਕੇ ਵੀ ਬੰਦਾ ਫਿਟ ਰਹਿ ਸਕਦਾ ਆ। ਹਾਂਜੀ। ਤੇ ਇਹੀ ਆ ਜੀ, ਬਹੁਤ ਮੋਟੀਵੇਸ਼ਨ ਮਿਲਦੀ ਮੈਨੂੰ ਆਪਣੇ ਆਪ ਨੂੰ ਜਦੋਂ ਕੋਈ ਕਹਿੰਦਾ ਵੀ ਸਭ ਤੁਸੀਂ ਫਿਟ ਆ, ਅਸੀਂ ਹੋਰ ਮਿਹਨਤ ਵਧਾ ਦਈ ਦੀ ਆ।
ਹਾਂਜੀ। ਬਹੁਤ thank you ਜੀ, ਬੜੀ ਮਿਹਰਬਾਨੀ।
Thank you ਭਾਜੀ, thank you, thank you, thank you ਭਾਜੀ।
Okay, thank you ਭਾਜੀ।